ਦੇਖੋ, ਅਸੀਂ ਤਾਂ ਜੀ ਇੱਥੋਂ ਸੇਵਾ ਦੇ ਵਿੱਚੋਂ ਹੀ ਹੁਣ ਹਾਜ਼ਰ ਹੋ ਕੇ ਆਪ ਜੀ ਨੂੰ ਬੇਨਤੀ ਕੀਤੀ ਸੀ ਵੀ ਸਾਡੀ ਜਿਹੜੀ ਬੇਨਤੀ ਸੁਣੀ ਜਾਵੇ। ਉਹਦਾ ਬੇਨਤੀ ਕਰਨ ਦਾ ਜਿਹੜਾ ਮਕਸਦ ਇਹ ਹੈ ਵੀ ਅੱਜ ਅ, ਆਪਣੇ ਫਰੀਦਕੋਟ ਐਸਡੀ ਸਕੂਲ ਦੇ ਵਿੱਚ ਇੱਕ ਜਿਹੜੀ ਬੀਜੇਪੀ ਵੱਲੇ ਬੀਜੇਪੀ ਵੱਲੋਂ ਮਤਲਬ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਇਆ ਗਿਆ। ਉਪਰੰਤ ਉੱਥੇ ਅ, ਰਾਗੀ ਸਿੰਘਾਂ ਨੇ ਕੀਰਤਨ ਕੀਤਾ, ਅਰਦਾਸ ਬੇਨਤੀ ਹੋਈ ਹੈ। ਤੇ ਉਹ ਜਦੋਂ ਅਸੀਂ ਖਬਰ ਪੜ੍ਹੀ ਜੀ ਤੇ ਅ, ਮੇਰੇ ਨਹੀਂ ਤੇ ਸਿੱਖਾਂ ਦੇ ਸਾਰਿਆਂ ਦੇ ਹਿਰਦੇ ਵਲੂੰਧਰੇ ਗਏ, ਕਿਉਂਕਿ ਉਹਦੇ ਵਿੱਚ ਦੇਖਣ ਨੂੰ ਮਿਲਿਆ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨੇ, ਉੱਥੇ ਅਸੀਂ ਨੰਗੇ ਸਿਰ ਜਾਣ ਤੋਂ ਵੀ ਡਰਦੇ। ਤੇ ਇਹ ਜਿਹੜੇ ਬੀਜੇਪੀ ਦੇ ਲੀਡਰ ਨੇ, ਹੰਸਰਾਜ ਜਿਹੜਾ ਅ, ਅ, ਵੋਟਾਂ ਮੰਗਣ ਲਈ ਆ ਰਿਹਾ, ਤੇ ਅੱਜ ਜਿਹੜਾ ਫਰੀਦਕੋਟ 'ਚ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ, ਗੁਰੂ ਮਹਾਰਾਜ ਜੀ ਦੇ ਉੱਥੇ ਪ੍ਰਕਾਸ਼ ਨੇ, ਤੇ ਉਹਦੇ ਪਿਛਲੇ ਪਾਸੇ ਇੱਕ ਬਹੁਤ ਵੱਡਾ ਫਲੈਕਸ ਲੱਗਿਆ ਹੋਇਆ, ਤੇ ਜਿਹੜੇ ਬੀਜੇਪੀ ਦੇ ਕੁਝ ਇੱਥੋਂ ਦੇ ਲੀਡਰ ਕਹਿ ਸਕਦਾ ਜਾਂ ਅਹੁਦੇਦਾਰ ਨੁਮਾਇੰਦੇ, ਉਹਨਾਂ ਦੀਆਂ ਫੋਟੋਆਂ ਵੀ ਜਿਹੜੀਆਂ ਨੰਗੇ ਸਿਰ ਲੱਗੀਆਂ ਹੋਈਆਂ। ਤੇ ਇੱਥੋਂ ਤੱਕ ਵੇਖਣ ਨੂੰ ਮਿਲਿਆ ਵੀ ਅ, ਜਿੱਥੇ ਮਹਾਰਾਜ ਜੀ ਦੇ ਪ੍ਰਕਾਸ਼ ਆ, ਉਹਦੇ ਸਾਹਮਣੇ ਕੁਰਸੀਆਂ ਡਾਹੀਆਂ ਗਈਆਂ, ਪੈਰਾਂ 'ਚ ਉਹਨਾਂ ਨੇ ਜੁੱਤੀਆਂ ਜੋੜੇ ਪਾਏ ਹੋਏ ਆ। ਦੇਖੋ, ਅਸੀਂ ਤਾਂ ਜੀ ਇੱਥੋਂ ਸੇਵਾ ਦੇ ਵਿੱਚੋਂ ਹੀ ਹੁਣ ਹਾਜ਼ਰ ਹੋ ਕੇ ਆਪ ਜੀ ਨੂੰ ਬੇਨਤੀ ਕੀਤੀ ਸੀ ਵੀ ਸਾਡੀ ਜਿਹੜੀ ਬੇਨਤੀ ਸੁਣੀ ਜਾਵੇ। ਉਹਦਾ ਬੇਨਤੀ ਕਰਨ ਦਾ ਜਿਹੜਾ ਮਕਸਦ ਇਹ ਹੈ ਵੀ ਅੱਜ ਅ, ਆਪਣੇ ਫਰੀਦਕੋਟ ਐਸਡੀ ਸਕੂਲ ਦੇ ਵਿੱਚ ਇੱਕ ਜਿਹੜੀ ਬੀਜੇਪੀ ਵੱਲੇ ਬੀਜੇਪੀ ਵੱਲੋਂ ਮਤਲਬ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਇਆ ਗਿਆ। ਉਪਰੰਤ ਉੱਥੇ ਅ, ਰਾਗੀ ਸਿੰਘਾਂ ਨੇ ਕੀਰਤਨ ਕੀਤਾ, ਅਰਦਾਸ ਬੇਨਤੀ ਹੋਈ ਹੈ। ਤੇ ਉਹ ਜਦੋਂ ਅਸੀਂ ਖਬਰ ਪੜ੍ਹੀ ਜੀ ਤੇ ਅ, ਮੇਰੇ ਨਹੀਂ ਤੇ ਸਿੱਖਾਂ ਦੇ ਸਾਰਿਆਂ ਦੇ ਹਿਰਦੇ ਵਲੂੰਧਰੇ ਗਏ, ਕਿਉਂਕਿ ਉਹਦੇ ਵਿੱਚ ਦੇਖਣ ਨੂੰ ਮਿਲਿਆ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨੇ, ਉੱਥੇ ਅਸੀਂ ਨੰਗੇ ਸਿਰ ਜਾਣ ਤੋਂ ਵੀ ਡਰਦੇ। ਤੇ ਇਹ ਜਿਹੜੇ ਬੀਜੇਪੀ ਦੇ ਲੀਡਰ ਨੇ, ਹੰਸਰਾਜ ਜਿਹੜਾ ਅ, ਅ, ਵੋਟਾਂ ਮੰਗਣ ਲਈ ਆ ਰਿਹਾ, ਤੇ ਅੱਜ ਜਿਹੜਾ ਫਰੀਦਕੋਟ 'ਚ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ, ਗੁਰੂ ਮਹਾਰਾਜ ਜੀ ਦੇ ਉੱਥੇ ਪ੍ਰਕਾਸ਼ ਨੇ, ਤੇ ਉਹਦੇ ਪਿਛਲੇ ਪਾਸੇ ਇੱਕ ਬਹੁਤ ਵੱਡਾ ਫਲੈਕਸ ਲੱਗਿਆ ਹੋਇਆ, ਤੇ ਜਿਹੜੇ ਬੀਜੇਪੀ ਦੇ ਕੁਝ ਇੱਥੋਂ ਦੇ ਲੀਡਰ ਕਹਿ ਸਕਦਾ ਜਾਂ ਅਹੁਦੇਦਾਰ ਨੁਮਾਇੰਦੇ, ਉਹਨਾਂ ਦੀਆਂ ਫੋਟੋਆਂ ਵੀ ਜਿਹੜੀਆਂ ਨੰਗੇ ਸਿਰ ਲੱਗੀਆਂ ਹੋਈਆਂ। ਤੇ ਇੱਥੋਂ ਤੱਕ ਵੇਖਣ ਨੂੰ ਮਿਲਿਆ ਵੀ ਅ, ਜਿੱਥੇ ਮਹਾਰਾਜ ਜੀ ਦੇ ਪ੍ਰਕਾਸ਼ ਆ, ਉਹਦੇ ਸਾਹਮਣੇ ਕੁਰਸੀਆਂ ਡਾਹੀਆਂ ਗਈਆਂ, ਪੈਰਾਂ 'ਚ ਉਹਨਾਂ ਨੇ ਜੁੱਤੀਆਂ ਜੋੜੇ ਪਾਏ ਹੋਏ ਆ। ਦੇਖੋ, ਅਸੀਂ ਤਾਂ ਜੀ ਇੱਥੋਂ ਸੇਵਾ ਦੇ ਵਿੱਚੋਂ ਹੀ ਹੁਣ ਹਾਜ਼ਰ ਹੋ ਕੇ ਆਪ ਜੀ ਨੂੰ ਬੇਨਤੀ ਕੀਤੀ ਸੀ ਵੀ ਸਾਡੀ ਜਿਹੜੀ ਬੇਨਤੀ ਸੁਣੀ ਜਾਵੇ। ਉਹਦਾ ਬੇਨਤੀ ਕਰਨ ਦਾ ਜਿਹੜਾ ਮਕਸਦ ਇਹ ਹੈ ਵੀ ਅੱਜ ਅ, ਆਪਣੇ ਫਰੀਦਕੋਟ ਐਸਡੀ ਸਕੂਲ ਦੇ ਵਿੱਚ ਇੱਕ ਜਿਹੜੀ ਬੀਜੇਪੀ ਵੱਲੇ ਬੀਜੇਪੀ ਵੱਲੋਂ ਮਤਲਬ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਇਆ ਗਿਆ। ਉਪਰੰਤ ਉੱਥੇ ਅ, ਰਾਗੀ ਸਿੰਘਾਂ ਨੇ ਕੀਰਤਨ ਕੀਤਾ, ਅਰਦਾਸ ਬੇਨਤੀ ਹੋਈ ਹੈ।
ਤੇ ਉਹ ਜਦੋਂ ਅਸੀਂ ਖਬਰ ਪੜ੍ਹੀ ਜੀ ਤੇ ਮੇਰੇ ਨਹੀਂ ਤੇ ਸਿੱਖਾਂ ਦੇ ਸਾਰਿਆਂ ਦੇ ਹਿਰਦੇ ਵਲੂੰਧਰੇ ਗਏ, ਕਿਉਂਕਿ ਉਹਦੇ ਵਿੱਚ ਦੇਖਣ ਨੂੰ ਮਿਲਿਆ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨੇ, ਉੱਥੇ ਅਸੀਂ ਨੰਗੇ ਸਿਰ ਜਾਣ ਤੋਂ ਵੀ ਡਰਦੇ। ਤੇ ਇਹ ਜਿਹੜੇ ਬੀਜੇਪੀ ਦੇ ਲੀਡਰ ਨੇ, ਹੰਸਰਾਜ ਜਿਹੜਾ ਵੋਟਾਂ ਮੰਗਣ ਲਈ ਆ ਰਿਹਾ, ਤੇ ਅੱਜ ਜਿਹੜਾ ਫਰੀਦਕੋਟ 'ਚ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ, ਗੁਰੂ ਮਹਾਰਾਜ ਜੀ ਦੇ ਉੱਥੇ ਪ੍ਰਕਾਸ਼ ਨੇ, ਤੇ ਉਹਦੇ ਪਿਛਲੇ ਪਾਸੇ ਇੱਕ ਬਹੁਤ ਵੱਡਾ ਫਲੈਕਸ ਲੱਗਿਆ ਹੋਇਆ, ਤੇ ਜਿਹੜੇ ਬੀਜੇਪੀ ਦੇ ਕੁਝ ਇੱਥੋਂ ਦੇ ਲੀਡਰ ਕਹਿ ਸਕਦਾ ਜਾਂ ਅਹੁਦੇਦਾਰ ਨੁਮਾਇੰਦੇ, ਉਹਨਾਂ ਦੀਆਂ ਫੋਟੋਆਂ ਵੀ ਜਿਹੜੀਆਂ ਨੰਗੇ ਸਿਰ ਲੱਗੀਆਂ ਹੋਈਆਂ। ਤੇ ਇੱਥੋਂ ਤੱਕ ਵੇਖਣ ਨੂੰ ਮਿਲਿਆ ਵੀ ਜਿੱਥੇ ਮਹਾਰਾਜ ਜੀ ਦੇ ਪ੍ਰਕਾਸ਼ ਆ, ਉਹਦੇ ਸਾਹਮਣੇ ਕੁਰਸੀਆਂ ਡਾਹੀਆਂ ਗਈਆਂ, ਪੈਰਾਂ 'ਚ ਉਹਨਾਂ ਨੇ ਜੁੱਤੀਆਂ ਜੋੜੇ ਪਾਏ ਹੋਏ ਆ।